ਫਿਰ ਕਹਿਣ ਲੱਗਾ, ਜੀ ਚਾਹੁੰਦਾ ਦਾਤਾ ਇੱਕ ਪਿਆਰ ਜਤਲਾ ਦਿਆਂ, ਨਿਭਾਈ ਦੀ ਜੋ ਅਖੀਰ ਉਹ ਰੀਤ ਨੂੰ ਨਿਭਾ ਦਿਆਂ। ਦਾਤਾ ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਕਹਿੰਦੇ ਅੱਧੀ ਅੱਧੀ ਆਪਣੀ ਪੱਗ ਲਾਹ ਕੇ ਦੋ ਟੋਟਕੇ ਬਣਾ ਕੇ ਵੀ ਕੱਫਣ ਪਾ ਦਿਆਂ। ਮੈਂ ਪੁੱਛਣ ਲੱਗਾ ਮਹਾਰਾਜ ਨੂੰ, ਕਹਿੰਦੇ ਅੱਧੀ ਅੱਧੀ ਲਾਹ ਕੇ ਦੋਵਾਂ ਦੇ ਉਹਦੇ ਸਰੀਰਾਂ ਉੱਤੇ ਪਾ ਦਿਆਂ। ਉਹ ਕਹਿੰਦਾ ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ, ਇਹ ਰੀਤ ਨੂੰ ਮੈਂ ਨਿਭਾ ਦਿਆਂ। ਫਿਰ ਉਹ ਅਗਲੀ ਗੱਲ ਕਰਦਾ ਹੈ, ਮਹਾਰਾਜ ਗਰੀਬ ਤੋਂ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਪਰ ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ? ਦੱਸ ਤਾਂ ਕਫਨੋਂ ਬਗੈਰ ਕਿਸੇ ਦਾ ਪੁੱਤ ਗਏ ਨੇ? ਗਰੀਬ ਤੋਂ ਗਰੀਬ ਪਏ ਨੇ ਸੰਸਾਰ ਦੇ ਵਿੱਚ। ਮਹਾਰਾਜ ਤੇਰੇ ਤੀਰ ਦੇ ਨਾਲ ਸੋਨਾ ਲੱਗਿਆ ਹੁੰਦਾ ਸੀ, ਤੂੰ ਤੀਰ ਚਲਾਉਂਦਾ ਸੀ, ਤੇਰੀ ਭਾਵਨਾ ਸੀ ਜੇ ਉਹ ਤੀਰ ਦੇ ਨਾਲ ਮਰ ਗਿਆ ਤੇ ਉਹਦੇ ਲਈ ਕਫਨ ਦਾ ਪ੍ਰਬੰਧ ਹੋ ਜਾਵੇਗਾ, ਜੇ ਜਿਉਂਦਾ ਰਹਿ ਗਿਆ ਤੇ ਮੱਲਮ ਪੱਟੀ ਦਾ ਪ੍ਰਬੰਧ ਹੋ ਜਾਵੇਗਾ। ਮਹਾਰਾਜ ਤੂੰ ਆਪਣੇ ਬੱਚਿਆਂ ਵਾਸਤੇ ਕਫਨ ਤੱਕ ਦਾ ਪ੍ਰਬੰਧ ਨਹੀਂ ਕੀਤਾ, ਤੂੰ ਦੇਖਿਆ ਤੱਕ ਨਹੀਂ। ਆਖੋ ਸਤਨਾਮ। ਆਪਣੇ ਬੱਚਿਆਂ ਵੱਲ ਤੂੰ ਝਾਕ ਨਹੀਂ ਰਿਹਾ। ਇਸ ਕਰਕੇ ਉਹ ਕਹਿੰਦਾ, ਕਹਿੰਦਾ ਗਰੀਬ ਤੋਂ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ। ਇੰਨੀ ਵਾਰਤਾ ਨੂੰ ਸੁਣ ਕੇ ਨਾ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਜਵਾਬ ਦੇਣ ਲੱਗੇ। ਕੀ ਜਵਾਬ ਦਿੰਦੇ ਨੇ ਮਹਾਰਾਜ ਨੂੰ ਦਇਆ ਸਿੰਘ? ਕਹਿੰਦੇ ਬੋਲੇ ਦਸਮੇਸ਼ ਪਿਤਾ ਮੁਖੋਂ ਲਲਕਾਰ ਕੇ, ਉਹ ਲੈਣਾ ਕੀ ਹੈ ਸਿੰਘਾ ਮੇਰੇ ਪੁੱਤਾਂ ਨੂੰ ਤੂੰ ਪਿਆਰ ਕੇ। ਕਹਿਣ ਲੱਗੇ ਵੇਖਣਾ ਮੈਦਾਨ ਵਿੱਚ ਉਹ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਵਾਰ-ਵਾਰ ਮਹਾਰਾਜ ਆਪਾਂ ਨੂੰ ਪਿਆਰ ਕਰਦੇ ਨੇ ਉਹ ਸਿੱਖੋ, ਆਪਾਂ ਅੱਜ ਗੁਰੂ ਦੇ ਨਾ ਹੋ ਸਕੇ। ਕਹਿੰਦੇ ਵੇਖਣਾ ਮੈਦਾਨ ਵਿੱਚ ਉਹ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਖਾਲਸੇ ਨੂੰ ਛੱਡ ਪਿਆਰ ਪੁੱਤਾਂ ਨੂੰ ਜਤਾ ਦਿਆਂ, ਉਹ ਸਿੱਖੀ ਵਾਲੀ ਰੀਤ 'ਚ ਵਖੇਵਾ ਕਿੱਦਾਂ ਪਾ ਦਿਆਂ। ਮੈਂ ਆਪਣੇ ਪੁੱਤਰਾਂ ਤੇ ਅੱਜ ਕਫਨ ਪਾ ਦੂੰਗਾ ਤੇ ਆਹ ਜਿਹੜੇ ਨਾਲ ਹੋਰ ਸ਼ਹੀਦ ਹੋਏ ਪਏ ਇਹਨਾਂ ਦਾ ਕੀ ਬਣੂ? ਇਹ ਔਖ ਸੌਖ ਵੇਲੇ ਮੇਰੇ ਸਿੰਘ ਭਾਈਵਾਲ ਨੇ, ਵੇਖਣਾ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਲਾਲਾਂ ਤੋਂ ਪਿਆਰੇ ਕਹਿੰਦੇ ਇਹ ਵੀ ਮਾਪਿਆਂ ਦੇ ਲਾਲ ਨੇ, ਉਹ ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ। ਤਨਖਾਹ ਨਹੀਂ ਕਦੇ ਮੰਗੀ, ਖਾਣਾ ਮੁੱਕ ਗਿਆ, ਪਾਣੀ ਮੁੱਕ ਗਿਆ, ਭੁੱਖੇ ਰਹਿ ਲਏ ਸਰੀਰ ਕਰਕੇ। ਮਹਾਰਾਜ ਕਹਿੰਦੇ ਨੇ, ਇਤਿਹਾਸਕ ਬਚਨ ਆਉਂਦੇ ਆ ਅਨੰਦਪੁਰ ਸਾਹਿਬ ਦੇ ਅੰਦਰ, ਕਹਿੰਦੇ ਮਹਾਰਾਜ ਐਸਾ ਹਾਲ ਹਮਾਰਾ ਭਇਓ, ਹਾੜ ਮਾਸ ਹਮਰੋ ਗਲ ਗਇਓ। ਹੱਥ ਗਲ ਗਏ ਸੀ, ਸਰੀਰ ਗਲ ਗਿਆ ਸੀ। ਉਹ ਕਹਿੰਦੇ ਮਹਾਰਾਜ ਨੇ ਵੇਖਣਾ ਮੈਦਾਨ ਵਿੱਚ ਕਈ ਲਾਲਾਂ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ, ਉਹ ਬਿਨਾਂ ਤਨਖਾਹ ਜਿਹੜੇ ਰਹੇ ਮੇਰੇ ਨਾਲ।
ਕਲਗੀਧਰ ਪਾਤਸ਼ਾਹ ਮਹਾਰਾਜ ਗੱਜ ਕੇ ਉੱਥੇ ਕਹਿਣ ਲੱਗੇ, ਉਹ ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਉਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਉਹ ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਛੋੜ ਦੇ ਅਜੀਤ ਦਾ, ਅਜੀਤ ਤੇ ਜੁਝਾਰ ਦਾ ਤੂੰ ਖਿਆਲ ਇੱਥੇ ਛੋੜ ਦੇ, ਪੰਥ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੂੰਹ ਉੱਤੇ ਓੜ ਦੇ। ਮਹਾਰਾਜ ਕਹਿੰਦੇ ਕੋਈ ਕਫਨ ਦੀ ਜ਼ਰੂਰਤ ਨਹੀਂ, ਜੇ ਤੈਨੂੰ ਬਹੁਤੀ ਪਿਆਰ ਆਉਂਦਾ ਨਾ, ਇਹਦੇ ਦਮਾਲੇ ਦਾ ਥੋੜ੍ਹਾ ਜਿਹਾ ਏਦਾਂ ਪੱਲਾ ਖੋਲ ਕੇ ਇਹਦੇ ਮੂੰਹ ਦੇ ਉੱਤੇ ਪਾ ਦੇ ਬਸ। ਪੰਥ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੂੰਹ ਉੱਤੇ ਓੜ ਦੇ। ਉਹ ਦਇਆ ਸਿੰਘਾ ਕਿਉਂ ਦਈ ਜੰਨਾ ਮੋਹ ਦੀਆਂ ਥੰਮੀਆਂ, ਉੱਠ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ, ਹਜੇ ਬਹੁਤ ਦੂਰ ਜਾਣਾ ਆਪਾਂ, ਉੱਠ ਖੜਾ ਮੋਹ ਨੂੰ ਤਿਆਗ। ਫਿਰ ਉੱਥੇ ਕਲਗੀਆਂ ਵਾਲੇ ਪਾਤਸ਼ਾਹ ਆਪਣੇ ਬਾਰੇ ਵੀ ਕਹਿੰਦੇ ਨੇ, ਮਹਾਰਾਜ ਕਹਿੰਦੇ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਮੇਰੀ ਮੂੰਹ ਮੇਰੀ ਰੂਹ ਉਸ ਮੌਤ ਨੂੰ ਲੋਚਦੀ ਰਹੀ, ਮੈਂ ਹੁਕਮ ਬਜਾ ਕੇ ਆ ਗਿਆ ਹਾਂ, ਲੋਕੀ ਕਹਿਣਗੇ ਕਹਿਣ ਲੱਖ ਵਾਰ ਮੈਨੂੰ, ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਬੇਸ਼ੱਕ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਇਹ ਮੈਂ ਇਦਾਂ ਦੀ ਕਹਾਣੀ ਵੰਡ ਨਹੀਂ ਕੋਈ ਇੱਥੇ ਕਰਨਾ ਚਾਹੁੰਦਾ। ਖੜਾ ਹੋ। ਅਖੀਰ ਦੇ ਵਿੱਚ ਲਿਖਦਾ ਹੈ ਉਹ ਕਵੀ, ਕਹਿੰਦਾ ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਬਾਟ ਮੁਕਾਮ ਦਾ ਵੇਖਿਆ ਨਾ, ਪਿਆਰੇ ਜਿਹੇ ਹੰਸਾਂ ਜਿਹਾ ਲਾਲਾਂ ਨੂੰ ਮੂੰਹ ਮੌਤ ਦੇ ਪਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਤ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਉਂਦਾ ਵੇਖਿਆ ਨਾ, ਓਏ ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ।
ਬੋਲੇ ਸੋ ਨਿਹਾਲ।
ਇਸ ਕਰਕੇ ਕਹਿੰਦੇ ਇਦਾਂ ਦਾ ਪਿਤਾ ਨਹੀਂ ਕੋਈ ਵੇਖਿਆ, ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਣ ਦਾ ਵੇਖਿਆ ਨਾ, ਇਦਾਂ ਦਾ ਕੋਈ ਗੁਰੂ ਨਹੀਂ ਵੇਖਿਆ, ਇਦਾਂ ਦਾ ਕੋਈ ਪਿਤਾ ਨਹੀਂ ਵੇਖਿਆ। ਇਹ ਸਫਰੀ ਸਾਹਿਬ ਦੀ ਕਲਮ ਹੈ। ਮੈਂ ਤਾਂ ਸਿੱਧੀ।